ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਆਪਾਂ ਖਨੌਰੀ ਬਾਰਡਰ ਤੇ ਬੈਠੇ ਆ। ਬਹੁਤ ਹੀ ਦੁਖਦਾਈ ਖਬਰ ਜਦੋਂ ਸੁਣਨ ਨੂੰ ਮਿਲੀ, ਸਾਰੇ ਹੀ ਮੋਰਚੇ ਦੇ ਵਿੱਚ ਜਿੰਨੇ ਸਾਡੇ ਕਿਸਾਨ ਡਟੇ ਹੋਏ ਨੇ ਤੇ ਨਾਲ ਸਾਡੀਆਂ ਭੈਣਾਂ ਮੋਰਚੇ 'ਚ ਡਟੀਆਂ ਹੋਈਆਂ ਨੇ, ਤਾਂ ਇਹੋ ਜਿਹੇ ਸਮਾਚਾਰ ਮਿਲਿਆ ਕਿ ਬਹੁਤੇ ਸਾਡੇ ਅੱਜ ਜਿਹੜੀਆਂ ਸਾਡੀਆਂ ਬਾਰਡਰ ਤੇ ਭੈਣਾਂ ਬੈਠੀਆਂ ਨੇ, ਕਿਸਾਨ ਬੈਠੇ ਨੇ, ਉਹਨਾਂ ਨੇ ਰੋਟੀ ਨਹੀਂ ਬਣਾਈ। ਜਦੋਂ ਖਬਰ ਸੁਣੀ ਗਈ ਕਿ ਸਾਡੇ ਦੇਸ਼ ਦੇ ਹਾਕਮ ਜਿਹੜੇ ਇਹ ਨਾਅਰਾ ਦੇ ਰਹੇ ਨੇ, ਅਸੀਂ ਲੋਕਾਂ ਦੀ ਸੇਵਾ ਵਾਸਤੇ ਰਾਜਨੀਤੀ 'ਚ ਆਏ ਆ, ਅਸੀਂ ਲੋਕਾਂ ਦੀ ਸੇਵਾ ਵਾਸਤੇ ਪਾਰਲੀਮੈਂਟ ਦੇ ਵਿੱਚ ਲੋਕਾਂ ਦੀਆਂ ਮੰਗਾਂ ਉਠਾਵਾਂਗੇ, ਤਾਂ ਅੱਜ ਇਹ ਕੁਝ ਦੇਖਣ ਨੂੰ ਮਿਲਿਆ ਕਿ ਸਾਡਾ ਨੌਜਵਾਨ ਕਿਸਾਨ ਸੁਰਿੰਦਰਪਾਲ ਸਿੰਘ, ਜੋ ਪਟਿਆਲੇ ਜ਼ਿਲ੍ਹੇ ਨਾਲ ਸੰਬੰਧਿਤ ਹੈ, ਸਿਰਫ ਉਮਰ ਵੀ 45 ਸਾਲ, ਉਹਦਾ ਇੱਕ ਬੇਟਾ ਹੈ, 2 ਕਿੱਲਿਆਂ ਦਾ ਮਾਲਕ ਹੈ। ਤਾਂ ਅੱਜ ਸਵਾਲ ਪੁੱਛਣ ਗਿਆ ਤੇ ਉਦੋਂ ਪਤਾ ਲੱਗਿਆ, ਜਦੋਂ ਪਰਿਵਾਰ ਨੂੰ ਉਸ ਦਾ ਸੁਨੇਹਾ ਜਦੋਂ ਲੱਗਿਆ ਸਾਰੇ ਦੇਸ਼ ਦੇ ਕਿਸਾਨਾਂ ਨੂੰ ਕਿ ਉਹਨੂੰ ਡੈੱਡ ਬਾਡੀ ਮਿਲੀ ਪਰਿਵਾਰ ਨੂੰ। ਭਰਾਵੋ, ਸੋਚੋ ਅੱਜ ਘਰਾਂ ਦੇ ਵਿੱਚ ਜਿਹੜੇ ਬੈਠੇ ਆ ਕਿ ਮੇਰੇ ਜਾਣ ਨਾਲ ਕੋਈ ਫਰਕ ਨਹੀਂ ਪੈਣਾ, ਕੋਈ ਗੱਲ ਨਹੀਂ, ਇਹ ਤਾਂ ਜਿਹੜੇ ਕਿਸਾਨ ਸਵਾਲ ਕਰਨ ਗਏ ਹੋਣਗੇ ਉਹਨਾਂ ਦੀਆਂ ਸ਼ਹੀਦੀਆਂ ਹੁੰਦੀਆਂ ਨੇ, ਮੇਰੇ ਘਰੇ ਬੈਠੇ ਤਾਂ ਸਰਜੂਗਾ, ਮੇਰੇ ਕਿਤੇ ਪੁਲਿਸ ਦਾ ਡੰਡਾ ਨਹੀਂ ਵੱਜੂ, ਮੇਰੇ ਤੇ ਕੇਸ ਨਹੀਂ ਪਊ। ਭਰਾਵੋ, ਜਿਹੇ ਜਿਹੇ ਹਾਲਾਤਾਂ ਦੇ ਵਿੱਚ ਜਿਹੇ ਜਿਹੇ ਦੇਸ਼ ਦੇ ਲੋਕਾਂ ਨੇ ਸਾਡਾ ਦੇਸ਼ ਵੇਚ ਚੁੱਕੇ ਨੇ, ਗੈਡ ਮੂਹਰੇ ਗੋਡੇ ਟੇਕ ਚੁੱਕੇ ਨੇ, ਅੱਜ ਉਹਨਾਂ ਦੀਆਂ ਨੀਤੀਆਂ ਦੇ ਕਾਰਨ ਆਹ ਸਭ ਕੁਝ ਮਿਲਿਆ ਜਿਹੜਾ ਸਾਡਾ ਕਿਸਾਨ ਪਟਿਆਲੇ ਜ਼ਿਲ੍ਹੇ ਨਾਲ ਸੰਬੰਧਿਤ ਸ਼ਹੀਦ ਹੋਇਆ ਸਿਰਫ ਸਵਾਲ ਪੁੱਛਣ ਲਈ। ਇਹੀ ਕੁਝ ਸਾਡਾ ਸ਼ੁਭਕਰਨ ਪੁੱਛ ਰਿਹਾ ਸੀ ਕਿ ਸਾਡੇ ਐਮਐਸਪੀ ਗਰੰਟੀ ਦਾ ਕਾਨੂੰਨ ਕਦੋਂ ਦਿਓਗੇ, ਸਾਡੀ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਦੋਂ ਕਰੋਗੇ, ਆ ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ੇ ਤੋਂ ਮੁਕਤ ਕਿਵੇਂ ਕਰੋਗੇ? ਇਹੀ ਸਵਾਲ ਸ਼ੁਭਕਰਨ ਨੇ ਕੀਤੇ, ਇਹੀ ਸਵਾਲ ਸਾਡੇ ਸੁਰਿੰਦਰਪਾਲ ਸਿੰਘ ਨੇ ਕੀਤੇ। ਤਾਂ ਭਰਾਵੋ, ਆ ਜਿਹੜੇ ਦੇਸ਼ ਦਾ ਢਿੱਡ ਭਰਨ ਵਾਲੇ ਲੋਕ, ਇਹਨਾਂ ਨੂੰ ਭੁੱਖਮਾਰੀ ਤੋਂ ਬਚਾਉਣ ਵਾਲੇ ਲੋਕ, ਜਦੋਂ ਆਪਦਾ ਦੁੱਖ 75 ਸਾਲਾਂ ਦਾ ਇਕੱਠਾ ਹੋ ਕੇ ਆ ਸਾਡੇ ਐਮਪੀਆਂ ਨੂੰ, ਮੰਤਰੀਆਂ ਨੂੰ, ਮੁੱਖ ਮੰਤਰੀਆਂ ਨੂੰ ਸੁਣਾਉਣ ਜਾਂਦੇ ਨੇ, ਪੁੱਛਣ ਜਾਂਦੇ ਨੇ, ਅੱਗੋਂ ਕੀ ਮਿਲਦਾ ਹੈ? ਧੱਕੇ ਮੁੱਕੀ, ਸਾਡੀ ਝੋਲੀ ਦੇ ਵਿੱਚ ਸ਼ਹੀਦੀਆਂ ਪੈਂਦੀਆਂ ਨੇ। ਇਸ ਲਈ ਭਰਾਵੋ, ਬਹੁਤ ਦੁੱਖ ਲੱਗਿਆ ਸਾਰੇ ਮੋਰਚੇ ਦੇ ਵਿੱਚ ਸਾਰੇ ਕਿਸਾਨਾਂ ਨੂੰ, ਸਾਡੀਆਂ ਭੈਣਾਂ ਨੂੰ ਤੇ ਪੰਜਾਬ ਦੇ ਵਿੱਚ ਵੀ ਲੱਗਿਆ ਹੋਣਾ ਹੈ। ਇਸ ਦਾ ਸੁਨੇਹਾ ਤਕੜੇ ਹੋ ਕੇ ਮੁਕਾਬਲਾ ਕਰੀਏ ਕਿ ਚਾਹੇ ਕੋਈ ਵੀ ਸਿਆਸੀ ਪਾਰਟੀ ਹੋਵੇ, ਸਾਰਿਆਂ ਦਾ ਏਜੰਡਾ ਇੱਕ ਹੈ ਤੇ ਸਾਡੇ ਵੀ ਲੜਨ ਵਾਲੇ ਲੋਕਾਂ ਨੂੰ ਆਪ ਦਾ ਖੇਤੀ ਬਚਾਉਣ ਲਈ ਇੱਕ ਏਜੰਡਾ ਬਣਾ ਲੈਣਾ ਚਾਹੀਦਾ ਹੈ। ਅੱਜ ਕਿਸੇ ਵੀ ਲੋਕ ਸਭਾ ਹਲਕੇ ਦੇ ਵਿੱਚ ਤੁਸੀਂ ਉਮੀਦਵਾਰਾਂ ਦਾ ਨਾਂ ਚੱਕ ਕੇ ਦੇਖੋ, ਇੱਕੇ ਪਾਰਟੀ ਦੇ ਲੜ ਰਹੇ ਨੇ ਤੇ ਦੇਖਣ ਨੂੰ ਇਹ ਮਿਲ ਰਹੇ ਨੇ ਕਿ Bjp ਦਾ, ਇਹ ਅਕਾਲੀਆਂ ਦਾ, ਇਹ ਆਮ ਦਾ, ਇਹ ਭਾਰਤੀ ਜਨਤਾ ਪਾਰਟੀ ਦਾ। ਬਹੁਤ ਤੁਹਾਨੂੰ ਸੀਟਾਂ ਇਹੋ ਜਿਹੀਆਂ ਮਿਲ ਜਾਣਗੀਆਂ ਜਿੱਥੇ ਚਾਰੇ ਇੱਕੇ ਪਾਰਟੀ ਦੇ ਬੰਦੇ ਹੋਣਗੇ। ਤਾਂ ਇਹਦਾ ਮਤਲਬ 75 ਸਾਲ ਲੁੱਟ ਕੇ ਸਾਡੇ ਕਿਸਾਨਾਂ ਨੂੰ ਜ਼ਮੀਨਾਂ ਤੋਂ ਬਾਹਰ ਕਰਕੇ, ਮਜ਼ਦੂਰਾਂ ਨੂੰ ਘਰਾਂ ਤੋਂ ਬਾਹਰ ਕਰਕੇ ਅੱਜ 1 ਮਿੰਟ ਲਾਉਂਦੇ ਨੇ ਪਾਰਟੀ ਬਦਲਣ ਲਈ। ਸਾਡੇ ਮੁੱਦਿਆਂ ਤੇ, ਆਰਥਿਕ ਮੁੱਦਿਆਂ ਤੇ ਸਾਡਿਆਂ ਦੀ ਕੋਈ ਬਾਤ ਨਹੀਂ ਰਹੀ। ਅੱਜ ਇਹੀ ਰਾਹ ਰਹਿ ਗਿਆ ਸਿਰਫ ਇੱਕ ਕਿ ਭਰਾਵੋ, ਕੱਲੇ ਸਾਡੇ ਸੁਰਿੰਦਰਪਾਲ ਸਿੰਘ ਦੀ ਮੌਤ ਨਹੀਂ ਹੋਈ, ਸਾਡੇ ਕੱਲੇ ਸ਼ੁਭਕਰਨ ਨੇ ਸ਼ਹੀਦੀ ਨਹੀਂ ਦਿੱਤੀ, ਤਾਂ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸਿਲਸਿਲਾ ਵਧਣਾ ਹੈ। ਤੇ ਅੱਜ ਅਸੀਂ ਸਿਰ ਜੋੜ ਕੇ ਆਹ ਸਰਕਾਰ ਦੇ ਖਿਲਾਫ, ਕੇਂਦਰ ਸਰਕਾਰ ਦੇ ਖਿਲਾਫ, ਸਰਕਾਰ ਕਿਸੇ ਦੀ ਆਵੇ ਕਿਸੇ ਦੀ ਜਾਵੇ, ਜੋ ਮੋਰਚਾ ਪੂਰੇ ਭਾਰਤ ਦੇ ਕਿਸਾਨਾਂ ਨੇ ਵਿੱਢਿਆ ਹੋਇਆ, ਇਹਨੂੰ ਜਿੱਤਣ ਤੱਕ ਮੋਰਚੇ 'ਚ ਡਟ ਗਏ। ਇਹਨਾਂ ਹਾਕਮਾਂ ਦਾ ਇੱਕ ਇੱਕ ਪੈਸੇ ਦਾ ਹਿਸਾਬ ਲਈਏ, ਮੋਰਚੇ 'ਚ ਉੱਠੀਏ, ਘਰਾਂ 'ਚ ਉੱਠ ਕੇ, ਅਸੀਂ ਪਾਰਟੀਬਾਜ਼ੀ ਤੋਂ ਉੱਠ ਕੇ ਆਪ ਅੱਜ ਵਿਚਾਰੀਏ ਕਿ ਜੇ ਸਾਰੇ ਸਿਆਸੀ ਲੋਕ, ਸਾਰੇ ਇਲੈਕਸ਼ਨ ਵਾਲੇ ਲੜਨ ਵਾਲੇ ਲੋਕ ਇੱਕ ਇਕੱਠੇ ਹੋ ਸਕਦੇ ਐ, ਤਾਂ ਸਾਡੇ ਖੇਤੀ ਬਚਾਉਣ ਵਾਲੇ ਇਕੱਠੇ ਕਿਉਂ ਨਹੀਂ ਹੋ ਸਕਦੇ? ਇਸ ਕਰਕੇ ਮੈਂ ਅਪੀਲ ਕਰਦਾ ਕਿ ਭਰਾਵੋ, ਅੱਜ ਸਮਾਂ ਤੇ ਬਾਰ-ਬਾਰ ਸਾਨੂੰ ਇਹ ਖਬਰਾਂ ਮਿਲ ਰਹੀਆਂ ਕਿ ਸਾਡੇ ਕਿਸਾਨ ਸਵਾਲ ਕਰਨ ਵਾਲਿਆਂ ਤੇ ਡਾਂਗਾਂ ਪੈ ਰਹੀਆਂ ਨੇ, ਧੱਕੇ ਮੁੱਕੀਆਂ ਪੈ ਰਹੀਆਂ ਨੇ, ਸਾਡੀ ਝੋਲੀ ਸ਼ਹੀਦੀਆਂ ਪਾ ਰਹੀਆਂ ਨੇ। ਪਰ ਅੱਜ ਉਹ ਪਰਿਵਾਰ ਨੂੰ ਸੋਚੋ ਜਿਹੜਾ ਆਪਦੇ MSP guarantee ਦੇ ਕਾਨੂੰਨ ਦਾ ਸਵਾਲ ਪੁੱਛਣ ਗਿਆ ਸੀ, ਜਿਹੜਾ ਇਹ ਪੁੱਛਣ ਗਿਆ ਸੀ ਕਿ 13 ਫਰਵਰੀ ਤੋਂ ਲੈ ਕੇ ਲਗਾਤਾਰ ਅਸੀਂ ਮੋਰਚੇ 'ਚ ਬੈਠੇ ਹਾਂ, ਸਾਡੀਆਂ ਮੰਗਾਂ ਦਾ ਕੀ ਬਣਿਆ? ਤਾਂ ਇਸ ਕਰਕੇ ਭਰਾਵੋ, ਬੇਨਤੀ ਹੈ, ਸਮਾਂ ਕਿ ਆਉਣ ਵਾਲੀ ਜਿਹੋ ਜਿਹੀਆਂ ਨੀਤੀਆਂ ਨੇ ਜਿਹੜੀਆਂ Bjp ਦੇ ਏਜੰਡੇ ਤੇ ਹੈ ਕਿ ਸਾਨੂੰ ਕੋਈ ਲੜਨ ਵਾਲਾ ਨਾ ਦਿਸੇ, ਸਾਨੂੰ ਕੋਈ ਸੜਕ ਤੇ ਬੈਠਣ ਵਾਲਾ ਨਾ ਦਿਸੇ, ਸਾਥੋਂ ਕੋਈ ਸਵਾਲ ਪੁੱਛਣ ਵਾਲਾ ਨਾ ਦਿਸੇ। ਭਰਾਵੋ, ਉਹਨਾਂ ਦੀਆਂ ਰੈਲੀਆਂ ਦੇ ਵਿੱਚ ਤੁਸੀਂ ਬੱਸਾਂ ਭਰ ਕੇ ਲੈ ਜਾਓ, ਕੋਈ ਦੁੱਖ ਨਹੀਂ। ਇਕੱਠੇ ਹੋ ਕੇ ਉਹਨਾਂ ਦੇ ਹਾਰ ਪਾ ਦਿਓ, ਕੋਈ ਦੁੱਖ ਨਹੀਂ। ਜਦੋਂ ਕਿਤੇ ਪਿੰਡ ਦੇ ਵਿੱਚੋਂ ਪੰਜ ਸੱਤ ਬੰਦੇ ਇਹ ਵਿਚਾਰਧਾਰਾ ਚੇਤਨ ਲੋਕ ਸਵਾਲ ਕਰਦੇ ਐ, ਇਹ ਲੋਕਾਂ ਨੂੰ ਚੁੱਭਦੇ ਐ। ਅੱਜ ਸਮਾਂ ਉਹਨਾਂ ਲੋਕਾਂ ਦੀ ਮਦਦ ਕਰਕੇ ਅਸੀਂ ਸੜਕਾਂ ਤੇ ਆਈਏ, ਜਿਹੜਾ ਮੋਰਚਾ ਵਿੱਢਿਆ ਇਹਨੂੰ ਜਿੱਤ ਗਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।